ਆਹ ਵੀਰ ਦਾ ਨਾ ਸ਼ਗਨ ਪੈ ਰਿਹਾ ਹੁੰਦਾ ਤੇ ਦੇਖੋ, ਜਿਹਦੇ ਕੋਲੇ ਸਲਾਮੀ ਨਹੀਂ ਹੁੰਦੀ ਨਾ ਨਗਦ, ਤੇ ਆਹ ਪਤੰਦਰ ਆਪਣੇ ਮੋਬਾਇਲ ਦੇ ਵਿੱਚ ਹੀ ਕਰਾ ਲੈਂਦਾ ਗੂਗਲ ਪੇ ਪੈਸੇ। ਇਹ ਹੁੰਦੀ ਆ ਬਈ ਚਲਾਕੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਦੋਂ ਵੀ ਸਾਈਕਲ ਤੇ ਜਾਂਦਾ ਸੀ ਨਾ ਵੀਰ, ਤੇ ਧੁੱਪ ਬਹੁਤ ਲੱਗਦੀ ਸੀ ਪਤੰਦਰ ਨੂੰ, ਤੇ ਇਹਨੇ ਇਹੋ ਜਿਹਾ ਜੁਗਾੜ ਕੀਤਾ ਵੀਰ ਨੇ। ਦੇਖੋ ਯਾਰ, ਕਿੰਨਾ ਸੋਹਣਾ ਘੈਂਟ ਜੁਗਾੜ ਤਿਆਰ ਕੀਤਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੇਖੋ, ਮਿਸਤਰੀ ਦਾ ਨਾ ਗਾਜ ਟੁੱਟ ਗਿਆ ਤੇ ਦੇਖੋ ਪਤੰਦਰ ਨੇ ਕਿੰਨਾ ਤਕੜਾ ਜੁਗਾੜ ਲਾਇਆ। ਇਹ ਹੁੰਦੀ ਹੈ ਕਲਾਕਾਰੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹੜੇ ਮਿਹਨਤ ਕਰਦੇ ਹੁੰਦੇ ਨਾ, ਇੱਕ ਨਾ ਇੱਕ ਦਿਨ ਤਰੱਕੀ ਨੂੰ ਪਾ ਲੈਂਦੇ ਨੇ। ਜਿਹੜੇ ਮੋੜਾਂ ਤੇ ਖੜ੍ਹਨ ਵਾਲੇ ਹੁੰਦੇ ਆ, ਉਹਨਾਂ ਨੂੰ ਕੀ ਪਤਾ ਮਿਹਨਤ ਕੀ ਹੁੰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹੜੇ ਮਿਸਤਰੀ ਆਪਣਾ ਬਣਾ ਕੇ ਕੰਮ ਕਰਦੇ ਨੇ ਨਾ, ਤਾਂ ਉਹਨਾਂ ਖਾਤਰ ਠੇਕੇਦਾਰ ਵੀ ਪੂਰਾ ਸੋਚਦਾ ਬਈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।